ਕੈਨੇਡਾ ਤੋਂ ਬੇਹੱਦ ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ, ਜਿਹੜੇ ਵੱਖ-ਵੱਖ ਕਾਲਜਸ ਦੇ ਵਿੱਚ ਸਟੱਡੀ ਵੀਜ਼ਾ ਲੈ ਕੇ ਉੱਥੇ ਜਾਂਦੇ ਤਾਂ ਜ਼ਰੂਰ ਨੇ, ਪਰ ਕਈ ਸਟੂਡੈਂਟ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਕਾਲਜ ਵੀ ਬਦਲ ਲਏ ਜਾਂਦੇ ਨੇ, ਪਰ ਹੁਣ ਉਹ ਆਪਣੀ ਮਰਜ਼ੀ ਦੇ ਨਾਲ ਕਾਲਜ ਤਬਦੀਲ ਨਹੀਂ ਕਰ ਸਕਦੇ। ਕਈ ਵਾਰ ਅਜਿਹਾ ਵੇਖਣ ਨੂੰ ਮਿਲਦਾ ਹੈ ਕਿ ਬਹੁਤ ਸਾਰੇ ਇੱਥੋਂ ਇਲੀਗਲ ਏਜੰਟਸ ਨੇ ਜੋ ਕਿ ਇਮੀਗ੍ਰੇਸ਼ਨ ਦਫ਼ਤਰ ਚਲਾ ਰਹੇ ਨੇ, ਉਹਨਾਂ ਦੇ ਵੱਲੋਂ ਅਜਿਹੇ ਜਿਹੜੇ ਕਾਲਜ ਨੇ ਜੋ ਕਿ ਉੱਥੇ ਨਹੀਂ ਸਹੀ ਤਰੀਕੇ ਦੇ ਨਾਲ ਮੌਜੂਦ, ਜੈਨੂਅਨ ਕਾਲਜ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਨਹੀਂ ਕਰਵਾਈ ਜਾਂਦੀ, ਜਿਸ ਤੋਂ ਬਾਅਦ ਬਹੁਤ ਸਾਰੇ ਬੱਚੇ ਉੱਥੇ ਸੜਕਾਂ ਤੇ ਰੁਲਦੇ ਹੋਏ ਵੇਖੇ ਜਾ ਸਕਦੇ ਨੇ, ਕਿਉਂਕਿ ਉੱਥੇ ਉਹਨਾਂ ਨੂੰ ਕਾਲਜ ਦੇ ਵਿੱਚ ਐਡਮਿਸ਼ਨ ਨਹੀਂ ਮਿਲਦੀ। ਤਾਂ ਕਿਤੇ ਨਾ ਕਿਤੇ ਗਲਤੀ ਇੱਥੇ ਇਮੀਗ੍ਰੇਸ਼ਨ ਦਫ਼ਤਰ ਚਲਾਉਣ ਵਾਲੇ ਇਲੀਗਲ ਏਜੰਟਸ ਦੀ ਵੀ ਹੈ। ਸੋ ਜਿੰਨੇ ਵੀ ਇੱਥੋਂ ਅਜਿਹੇ ਸਟੂਡੈਂਟਸ ਉੱਥੇ ਕਾਲਜਿਸ ਦੇ ਵਿੱਚ ਗਏ ਨੇ ਜੋ ਕਿ ਜੈਨੂਅਨ ਕਾਲਜ ਨਹੀਂ, ਤਾਂ ਉਹ ਸੜਕਾਂ ਤੇ ਰੁਲਦੇ ਕਈ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਸ਼ਰਨ ਵੀ ਮੰਗੀ ਜਾ ਰਹੀ ਹੈ। ਤੇ ਕੁਝ ਸਟੂਡੈਂਟਸ ਕਾਲਜ ਬਦਲਣਾ ਵੀ ਚਾਹੁੰਦੇ ਨੇ, ਕਿਉਂਕਿ ਜਿਹੜੇ ਸਟੱਡੀ ਵੀਜ਼ਾ ਲਵਾ ਕੇ ਗਏ ਨੇ, ਜੇਕਰ ਉਹ ਜੈਨੂਅਨ ਕਾਲਜ ਦੇ ਵਿੱਚ ਨਹੀਂ ਜਾਂਦੇ ਤਾਂ ਉਹਨਾਂ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਵੇਗੀ ਕਿਸੇ ਹੋਰ ਕਾਲਜ ਵਿੱਚ ਐਡਮਿਸ਼ਨ ਲੈਣ ਦੀ। ਤਾਂ ਇਹ ਵੱਡਾ ਫਰਮਾਨ ਹੁਣ ਟਰਾਂਸਪੋਰਟ ਮੰਤਰੀ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਕਿ ਜਿਹੜੇ ਬੱਚੇ ਹੁਣ ਕਾਲਜ ਆਪਣੀ ਮਰਜ਼ੀ ਦੇ ਨਾਲ ਬਦਲਦੇ ਨੇ, ਉਹ ਨਹੀਂ ਬਦਲ ਪਾਉਣਗੇ, ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਵੀਜ਼ਾ ਅਪਰੂਵਲ ਕਰਵਾਉਣਾ ਪਵੇਗਾ, ਆਪਣਾ ਸਟੱਡੀ ਵੀਜ਼ਾ ਦੁਬਾਰਾ ਤੋਂ ਐਮਬੈਸੀ ਤੋਂ ਅਪਰੂਵ ਕਰਾਉਣਾ ਪਵੇਗਾ, ਜੇਕਰ ਉਹ ਆਪਣੀ ਮਰਜ਼ੀ ਦੇ ਨਾਲ ਕਾਲਜ ਬਦਲਦੇ ਨੇ। ਤਾਂ ਦੂਸਰਾ ਬੜਾ ਫਰਮਾਨ ਇੰਟਰਨੈਸ਼ਨਲ ਸਟੂਡੈਂਟ, ਸਪੈਸ਼ਲੀ ਜਿਹੜੇ ਇੰਡੀਅਨ ਸਟੂਡੈਂਟਸ ਨੇ, ਉਹਨਾਂ ਨੂੰ ਲੈ ਕੇ ਜਾਰੀ ਕੀਤਾ ਗਿਆ ਕਿ ਉਹਨਾਂ ਦੀ ਕਾਫੀ ਜ਼ਿਆਦਾ ਸਖਤ ਤਰੀਕੇ ਦੇ ਨਾਲ ਹੁਣ ਏਅਰਪੋਰਟ ਤੇ ਚੈਕਿੰਗ ਕੀਤੀ ਜਾਵੇਗੀ ਤੇ ਚਾਰ ਘੰਟੇ ਪਹਿਲਾਂ ਉਹਨਾਂ ਨੂੰ ਆਉਣਾ ਵੀ ਪਵੇਗਾ। ਆਪਣੀ ਫਲਾਈਟ ਤੋਂ ਪਹਿਲਾਂ ਚਾਰ ਘੰਟੇ ਪਹਿਲਾਂ ਉਹਨਾਂ ਨੂੰ ਉੱਥੇ ਮੌਜੂਦ ਰਹਿਣਾ ਪਵੇਗਾ ਏਅਰਪੋਰਟ ਤੇ, ਜੇਕਰ ਉਹ ਫਲਾਈਟ ਤੋਂ ਲੈਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੀ ਹੁਣ ਜਿਹੜੀ ਚੈਕਿੰਗ ਹੈ ਉਸ ਨੂੰ ਬਹੁਤ ਜ਼ਿਆਦਾ ਸਖਤ ਕਰ ਦਿੱਤਾ ਗਿਆ ਹੈ। ਦਰਅਸਲ ਨਿੱਜਰ ਕਤਲਕਾਂਡ ਮਾਮਲੇ ਨੂੰ ਲੈ ਕੇ ਕੈਨੇਡੀਅਨ ਜਿਹੜੀ ਐਮਬੈਸੀ ਹੈ, ਕੈਨੇਡੀਅਨ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਹੁਣ ਉਹ ਬਹੁਤ ਜ਼ਿਆਦਾ ਸਖਤ ਨਜ਼ਰ ਆ ਰਿਹਾ ਹੈ ਤੇ ਕਹਿ ਸਕਦੇ ਹਾਂ ਸੁਚੇਤ ਵੀ ਨਜ਼ਰ ਆ ਰਿਹਾ ਹੈ। ਤੇ ਟਰਾਂਸਪੋਰਟ ਮੰਤਰੀ ਦਾ ਕਹਿਣਾ ਹੈ ਕਿ ਇਹ ਸਾਰੇ ਸੁਰੱਖਿਆ ਦੇ ਜਿਹੜੇ ਪਹਿਲੂ ਨੇ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਜਿਹੜੀ ਭਾਰਤੀ ਸਟੂਡੈਂਟਸ ਨੇ ਉਹਨਾਂ ਦੀ ਚੈਕਿੰਗ ਦੇ ਜਿਹੜੇ ਰੂਲਸ ਨੇ ਉਹ ਬਹੁਤ ਜ਼ਿਆਦਾ ਹੁਣ ਸਖਤ ਕਰ ਦਿੱਤੇ ਗਏ ਨੇ, ਸਟ੍ਰਿਕਟ ਕਰ ਦਿੱਤੇ ਗਏ ਨੇ। ਚਾਰ ਘੰਟੇ ਪਹਿਲਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਉੱਥੇ ਮੌਜੂਦ ਰਹਿਣਾ ਪਵੇਗਾ ਤਾਂ ਕਿ ਉਹਨਾਂ ਦੀ ਪ੍ਰੋਪਰ ਤਰੀਕੇ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇ। ਤਾਂ ਬੀਤੇ ਕੁਝ ਸਮੇਂ ਤੋਂ ਕੈਨੇਡਾ ਅਤੇ ਭਾਰਤ ਦੇ ਵਿਚਾਲੇ ਖਿੱਚੋਤਾਣ ਜਿਹੜੀ ਨਜ਼ਰ ਆ ਰਹੀ ਹੈ ਤੇ ਉਸ ਨੂੰ ਲੈ ਕੇ ਹੁਣ ਨਿੱਜਰ ਕਤਲਕਾਂਡ ਮਾਮਲੇ ਤੋਂ ਬਾਅਦ ਇਸ ਤੋਂ ਬਾਅਦ ਇਹ ਰਿਜ਼ਲਟ ਸਾਹਮਣੇ ਆ ਰਹੇ ਨੇ ਕਿ ਹੁਣ ਜਿਹੜੇ ਉੱਥੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੀ ਜਾਂਚ ਪੜਤਾਲ ਵੀ ਏਅਰਪੋਰਟ ਤੇ ਪੁਖਤਾ ਤਰੀਕੇ ਦੇ ਨਾਲ ਕੀਤੀ ਜਾਵੇਗੀ। ਤੇ ਨਾਲ ਹੀ ਨਾਲ ਹੁਣ ਜੇਕਰ ਉਹ ਇੱਥੋਂ ਅਜਿਹੇ ਏਜੰਟਸ ਦੇ ਥਰੂ ਗਏ ਹੋਏ ਨੇ ਜਿਨ੍ਹਾਂ ਦੇ ਵੱਲੋਂ ਕੁਝ ਅਜਿਹੇ ਕਾਲਜ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਾ ਦਿੱਤੀ ਗਈ ਹੈ ਜੋ ਕਿ ਜੈਨੂਅਨ ਨਹੀਂ, ਤਾਂ ਫਿਰ ਗਾਜ ਹੁਣ ਉਹਨਾਂ ਤੇ ਡਿੱਗਣ ਵਾਲੀ, ਕਿਉਂਕਿ ਉਹ ਆਪਣੀ ਮਰਜ਼ੀ ਨਾਲ ਹੁਣ ਕਾਲਜ ਵੀ ਨਹੀਂ ਬਦਲ ਪਾਉਣਗੇ। ਉਹਨਾਂ ਨੂੰ ਦੁਬਾਰਾ ਤੋਂ ਸਟੱਡੀ ਵੀਜ਼ਾ ਅਪਰੂਵਲ ਕਰਾਉਣਾ ਪਵੇਗਾ ਐਮਬੈਸੀ ਤੋਂ। ਇਹ ਟਰਾਂਸਪੋਰਟ ਮੰਤਰੀ ਦੇ ਬਿਆਨ ਸਾਹਮਣੇ ਆ ਰਹੇ ਨੇ, ਜੋ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਖਿੱਚੋਤਾਣ ਨੂੰ ਹੋਰ ਵੀ ਜਿੱਥੇ ਵਧਾ ਸਕਦੇ ਨੇ, ਉੱਥੇ ਹੀ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਸਟੱਡੀ ਵੀਜ਼ਾ ਲਵਾ ਕੇ ਬਾਹਰਲੇ ਮੁਲਕ ਗਏ ਨੇ, ਉਹਨਾਂ ਦੀ ਮੁਸੀਬਤਾਂ ਦੇ ਵਿੱਚ ਵਾਧਾ ਕਰ ਸਕਦੇ ਨੇ, ਉਹਨਾਂ ਦੀ ਚਿੰਤਾ ਨੂੰ ਵੀ ਵਧਾਉਣਗੇ।